ਤਾਂ ਵਿਆਹੁਤਾ ਕੰਮ ਦਾ ਕਹਿ ਕੇ ਘਰ ਨਾ ਪਰਤੀ, ਜਦੋਂ ਪਤੀ ਦੇ ਵੱਲੋਂ ਉਸ ਨੂੰ ਫੋਨ ਮਿਲਾਏ ਗਏ, ਉਸ ਦੀ ਤਲਾਸ਼ ਕੀਤੀ ਗਈ ਤਾਂ ਆਖਰਕਾਰ ਖੇਤਾਂ ਦੇ ਵਿੱਚ ਵੇਖੋ ਕਿਹੜੇ ਹਾਲਾਤਾਂ ਦੇ ਵਿੱਚ ਮਿਲਦੀ ਹੈ। ਦਰਅਸਲ ਇਸ ਬਾਬਤ ਜੋ ਜਾਣਕਾਰੀ ਹਾਸਲ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਨਵ ਵਿਆਹੁਤਾ ਜਿਹੜੀ ਸੀਗੀ ਉਹ ਕੰਮ ਉੱਤੇ ਗਈ ਹੋਈ ਸੀ ਤੇ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਉਹ ਆਪਣੇ ਅ, ਸਹੇਲੀ ਦੇ ਨਾਲ ਕਿਤੇ ਘੁੰਮਣ ਦੇ ਲਈ ਜਾ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਬਾਰ-ਬਾਰ ਉਸਦੇ ਘਰ ਵਾਲੇ ਦੇ ਵੱਲੋਂ ਫੋਨ ਵੀ ਕੀਤਾ ਜਾਂਦਾ ਤੇ ਅਖੀਰ ਦੇ ਵਿੱਚ ਕੋਈ ਵੀ ਉਸਦੇ ਨਾਲ ਸੰਪਰਕ ਨਹੀਂ ਹੋ ਪਾਉਂਦਾ। ਤਾਂ ਅਖੀਰ ਦੇ ਵਿੱਚ ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਉਸਦੀ ਘਰਵਾਲੀ ਦੀ ਜਿਹੜੀ ਲਾਸ਼ ਹੈ ਉਹ ਝਾੜੀਆਂ ਦੇ ਵਿੱਚੋਂ ਬਰਾਮਦ ਹੁੰਦੀਆਂ ਨੇ, ਜਿਸ ਤੋਂ ਬਾਅਦ ਘਰ ਵਾਲੇ ਦੇ ਹੋਸ਼ ਉੱਡ ਜਾਂਦੇ ਨੇ। ਇਸ ਵਿਚਕਾਰ ਘਰ ਵਾਲੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ ਕਿ ਵਿਆਹ ਤੋਂ ਬਾਅਦ ਤਿੰਨ ਚਾਰ ਮਹੀਨੇ ਬਾਅਦ ਉਸ ਦਾ ਕਿਸੇ ਦੇ ਨਾਲ ਅਫੇਅਰ ਚੱਲ ਰਿਹਾ ਸੀ। ਇਹ ਖਾਸ ਤੌਰ ਉੱਤੇ ਪਤੀ ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਉਸ ਦੇ ਵਿੱਚ ਕਿਹਾ ਗਿਆ ਸੀ। ਤਾਂ ਹੁਣ ਸਹੇਲੀ ਦਾ ਬਹਾਨਾ ਬਣਾ ਕੇ ਕਿਤੇ ਹੋਰ ਹੀ ਇਹ ਚੱਕਰ ਚਲਾ ਰਹੀ ਸੀਗੀ, ਤਾਂ ਅਖੀਰ ਦੇ ਵਿੱਚ ਜਦੋਂ ਲੱਭਦੇ ਲੱਭਦੇ ਪਤੀ ਨੂੰ ਦੇਖੋ ਕਿਹੜੇ ਹਾਲਾਤਾਂ ਦੇ ਵਿੱਚ ਇਹ ਘਰ ਵਾਲੀ ਮਿਲਦੀ ਹੈ, ਜਿਸ ਤੋਂ ਬਾਅਦ ਪਤਨੀ ਦੇ ਵੀ ਜਿਹੜੇ ਪਤੀ ਦੇ ਵੀ ਹੋਸ਼ ਉੱਡ ਜਾਂਦੇ ਨੇ। ਲ- ਜਿਹੜੀ ਉਸਦੀ ਪਤਨੀ ਦੀ ਲਾਸ਼ ਝਾੜੀਆਂ ਦੇ ਵਿੱਚੋਂ ਬਰਾਮਦ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ੋਰੂਮ ਦੇ ਵਿੱਚ ਕੰਮ ਕਰਦੀ ਸੀਗੀ ਤਾਂ ਘਰ ਵਾਲਾ ਇਸ ਨੂੰ ਰੋਟੀ ਦੇਣ ਦੇ ਲਈ ਜਾ ਰਿਹਾ ਸੀ, ਪਰ ਜਦੋਂ ਸ਼ੋਰੂਮ ਦੇ ਵਿੱਚ ਨਹੀਂ ਮਿਲਦੀ, ਫੋਨ ਕਰਕੇ ਇਹਨੂੰ ਬਾਰ-ਬਾਰ ਪੁੱਛ ਪੁੱਛਿਆ ਜਾਂਦਾ ਹੈ ਕਿ ਕਿੱਥੇ ਇਹ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਵੱਲੋਂ ਸਮ- ਕਿਹਾ ਜਾਂਦਾ ਹੈ ਕਿ ਇਹ ਸਹੇਲੀ ਦੇ ਨਾਲ ਮਿਲਣ ਜਾ ਰਹੀ ਹੈ, ਉਸ ਦੇ ਨਾਲ ਇਹ ਖੇਡਾਂ ਘੁੰਮਣ ਲਈ ਜਾਵੇਗੀ। ਪਰ ਇਸੇ ਵਿਚਾਲੇ ਜਦੋਂ ਉਸ ਦਾ ਬਾਅਦ ਦੇ ਵਿੱਚ ਫੋਨ ਸਵਿਚ ਆਫ ਹੋਣ ਲੱਗ ਜਾਂਦਾ, ਅਤਾ ਪਤਾ ਨਹੀਂ ਹੁੰਦਾ, ਤਾਂ ਅਖੀਰ ਦੇ ਵਿੱਚ ਕਿਸੇ ਸ਼ਖਸ ਦੇ ਵੱਲੋਂ ਫੋਨ ਕਰਕੇ ਦੱਸਿਆ ਜਾਂਦਾ ਹੈ ਕਿ ਇਹ ਇਸ ਹਾਲਤ ਦੇ ਵਿੱਚ ਝਾੜੀਆਂ ਦੇ ਵਿੱਚੋਂ ਪਈ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੀ ਹੋਸ਼ ਉੱਡ ਜਾਂਦੇ ਨੇ ਤੇ ਪਤੀ ਦੇ ਵੱਲੋਂ ਇਸ ਨੂੰ ਲੈ ਕੇ ਬਿਆਨ ਵੀ ਦਿੱਤੇ ਗਏ ਨੇ। ਪੂਰਾ ਘਟਨਾਕ੍ਰਮ ਬਠਿੰਡਾ ਦੇ ਥਾਣਾ ਕੈਨਾਲ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਅਰਜਨ ਨਗਰ ਦੀ ਰਹਿਣ ਵਾਲੀ ਇੱਕ ਔਰਤ ਬੀਤੇ ਦਿਨ ਕੰਮ ਉੱਤੇ ਗਈ ਸੀ, ਪਰ ਸ਼ਾਮ ਨੂੰ ਘਰ ਨਾ ਪਰਤੀ, ਜਿਸ ਤੋਂ ਬਾਅਦ ਬਠਿੰਡਾ ਦੇ ਠੰਡੀ ਸੜਕ ਨੇੜੇ ਉਸਦੀ ਲਾਸ਼ ਬਰਾਮਦ ਹੁੰਦੀ ਹੈ। ਫਿਲਹਾਲ ਪ੍ਰਸ਼ਾਸਨ ਵੱਲੋਂ ਇਸ ਘਟਨਾਕ੍ਰਮ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਰਿਵਾਰਕ ਮੈਂਬਰ ਇਸ ਬਾਬਤ ਕੀ ਬਿਆਨ ਦਿੰਦੇ ਨਜ਼ਰ ਆਏ, ਸੁਣਦੇ ਹਾਂ।
ਸਾਹਿਲ ਨਾਮ ਹੈ ਜੀ। ਤੇ ਸਰ ਰਿਤਿਕਾ ਗੋਇਲ ਮੇਰੀ ਵਾਈਫ ਸੀ ਜੀ, ਉਹ ਜੀ ਦੁਕਾਨ 'ਤੇ ਚਲੀ ਗਈ ਸੀ। ਉਸ ਤੋਂ ਬਾਅਦ ਜੀ ਮੈਂ ਰੋਟੀ ਦੇਣ ਗਿਆ ਸੀ, ਹੈ ਨਹੀਂ ਸੀ ਜੀ ਇਹ।
ਅੱਛਾ।
ਤੇ ਉਸ ਤੋਂ ਬਾਅਦ ਫੋਨ ਚੱਕਿਆ ਸੀਗਾ, ਕਹਿੰਦੀ ਮੈਂ ਸਹੇਲੀ ਦੇ ਨਾਲ ਆ। ਉਸ ਤੋਂ ਬਾਅਦ ਫੋਨ ਸੁੱਚ ਆਫ ਕਰ ਲਿਆ ਜੀ।
ਹਾਂਜੀ।
ਫੋਨ ਸੁੱਚ ਆਫ ਕਰਨ ਤੋਂ ਬਾਅਦ ਜੀ ਚਾਰ ਵਜੇ ਫੋਨ ਚੱਕ ਕੇ ਕਹਿੰਦੀ ਜੀ, ਕਹਿੰਦੀ ਮੈਂ ਤਲਵੰਡੀ ਤੋਂ ਆ ਰਹੀ ਹਾਂ। ਉਸ ਤੋਂ ਬਾਅਦ ਜੀ ਫੋਨ ਹੀ ਨਹੀਂ ਚੱਕਿਆ ਜੀ।
ਹੂੰ। ਅੱਛਾ।
ਇਹ ਗੱਲ ਹੈ ਜੀ। ਫਿਰ ਅਸੀਂ ਫਿਰ ਅਸੀਂ ਇਹਨਾਂ ਦੀ ਮਦਰ ਤੇ ਮੈਂ ਜੀ ਕੰਪਲੇਂਟ ਲਿਖਾ ਕੇ ਆਏ ਸੀ ਸਾਢੇ ਸੱਤ ਵਜੇ ਦੇ ਕਰੀਬ ਜੀ।
ਤੁਹਾਨੂੰ ਕਿੰਨੇ ਕਿੰਨੇ
ਫਿਰ ਅਸੀਂ ਸਵੇਰੇ ਮਤਲਬ ਸਾਢੇ ਸੱਤ ਵਜੇ ਤੋਂ ਬਾਅਦ ਜੀ ਫਿਰ ਮੈਂ ਸਾਢੇ ਅੱਠ ਵਜੇ, ਨੌ ਵਜੇ ਮੈਂ ਆਪਦੇ ਘਰੇ ਵਗ ਗਿਆ ਸੀਗਾ ਜਨਤਾ ਨਗਰ ਵਾਲੇ 'ਚ, ਜਿੱਥੇ ਮੈਂ ਇਕੱਲਾ ਤਾਂ ਰਹੂੰਗਾ ਨਹੀਂ ਜੀ।
ਫਿਰ ਜੀ ਸਵੇਰੇ ਆਇਆ ਜੀ ਉਹਦੀ ਇਹ- ਇਹਨਾਂ ਦੀ ਮਦਰ ਅਤੇ ਮੈਂ, ਫਿਰ ਅਸੀਂ ਉਹਨਾਂ ਦੇ ਸ਼ੋਰੂਮ 'ਚ ਗਏ, ਸ਼ੋਰੂਮ 'ਚ ਮਿਲੀ ਨਹੀਂ। ਫਿਰ ਅਸੀਂ ਕੋਤਵਾਲੀ 'ਚ ਗਏ, ਉਹਨਾਂ ਨੇ ਲੋਕੇਸ਼ਨ ਦਿੱਤੀ, ਲੋਕੇਸ਼ਨ ਰਾਹੀਂ ਸਾਨੂੰ ਇੱਥੇ ਇਹ ਮਿਲੀ ਜੀ ਰਿਤਿਕਾ।
ਤੁਹਾਨੂੰ ਕਦੋਂ ਪਤਾ ਲੱਗਾ, ਕਿੰਨੇ ਵਜੇ?
ਇਹ ਸਰ ਇਹਨਾਂ ਨੇ ਇਹਨਾਂ ਦਾ ਨਾਕਾ ਲੱਗਿਆ ਹੋਇਆ ਸੀਗਾ, ਸਾਨੂੰ ਲੋਕੇਸ਼ਨ ਦਾ ਵੀ ਨਹੀਂ ਸਮਝ ਆ ਰਿਹਾ ਸੀ। ਅਸੀਂ ਤਿੰਨ ਵਾਰੀ ਗੇੜਾ ਖਾ ਆਏ ਅਸੀਂ ਘੁੰਮ ਘੁੰਮ ਕੇ, ਅਤੇ ਇਹਨਾਂ ਨੇ ਲੱਭ ਕੇ ਦਿੱਤੀ ਪੁਲਿਸ ਵਾਲਿਆਂ ਨੇ ਜੀ।
ਤੇ ਜਦੋਂ ਤੁਸੀਂ ਅ, ਦੇਖਿਆ, ਮਤਲਬ ਬੋਡੀ ਦੇਖੀ ਹੁੰਦੀ, ਉਹਦਾ ਕੀ ਨਿਸ਼ਾਨ ਕੋਈ?
ਚਲੋ ਮੈਂ ਜੀ ਚ ਸਹੀ ਤਰ੍ਹਾਂ ਦੇਖੀ ਨਹੀਂ ਜੀ, ਬਾ- ਬਾਕੀ ਗਲੇ 'ਚ ਚੋਟ ਵੱਜੀ ਹੋਈ ਆ ਅਤੇ ਕੀ ਨਾਮ ਜੀ, ਬਾਕੀ ਪਿੱਛੇ ਸਿਰ 'ਚ ਵੀ ਵੱਜੀ ਹੋਊਗੀ ਜੀ।
ਹੂੰ। ਤੇ ਪੁਲਿਸ ਮੌਕੇ ਤੇ ਪਹੁੰਚੀ?
ਕੋਈ ਹਥਿਆਰ ਵੀ ਮਿਲਿਆ ਕੁਛ, ਕੋਈ ਤਿੱਖਾ ਜਾਂ ਕੋਈ ਜਾਨਲੇਵਾ ਹਮਲਾ?
ਹਾਂਜੀ, ਪੁਲਿਸ ਆ ਗਈ ਸੀ। ਲਓ ਜੀ, ਮੈਨੂੰ ਕੁਛ ਨਹੀਂ ਪਤਾ ਜੀ, ਇਹਨਾਂ ਨੂੰ ਪਤਾ ਹੋਊਗਾ ਜੀ।
ਪੁਲਿਸ ਕਾਰਵਾਈ ਕਰ ਰਹੀ ਹੈ?
ਕਰ ਰਹੀ ਹੈ ਜੀ ਕਾਰਵਾਈ ਤਾਂ ਜੀ।
ਅ- ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਥੋੜੀ ਦੇਰ ਪਹਿਲਾਂ ਕਿ ਇੱਕ ਲੜਕੀ ਰਿਤਿਕਾ ਗੋਇਲ, ਅ, ਜੋ ਕਿ ਅਰਜੁਨ ਨਗਰ ਦੇ ਰਹਿਣ ਵਾਲੇ ਨੇ, ਤੇ ਇਹ ਕੱਲ ਈਵਨਿੰਗ ਜਿਹੜਾ ਸੀਗਾ ਆਪਣੇ ਅ, ਕੰਮ ਤੇ ਗਏ ਸੀਗੇ, ਉਸ ਤੋਂ ਬਾਅਦ ਘਰ ਨਹੀਂ ਵਾਪਸ ਪਰਤੇ ਸੀਗੇ। ਸੋ ਅੱਜ ਜਿਹੜੀ ਸੀਗੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਇਸ ਠੰਡੀ ਸੜਕ ਦੇ ਉੱਤੇ ਏਰੀਆ ਤੋਂ ਮਿਲੀ ਹੈ, ਜਿਸ ਸੰਬੰਧ ਵਿੱਚ ਸਾਡੀ ਪੁਲਿਸ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹਨ, ਜਿਸ ਦੇ ਵਿੱਚ ਐਸਪੀਡੀ ਸਾਹਿਬ, C I incharge, S H O Canal Colony, D S P City one ਦੀ ਵੱਖ-ਵੱਖ ਟੀਮਾਂ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਨੇ। ਅਸੀਂ ਇਸ ਕੇਸ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰ ਰਹੇ ਹਾਂ ਅੰਡਰ ਸੈਕਸ਼ਨ ਆਫ ਮਰਡਰ ਦੇ ਤਹਿਤ, ਅ, ਕਿਉਂਕਿ ਜਿਹੜੀ ਲੜਕੀ ਹੈਗੀ ਹੈ, ਜਿਹੜੇ ਮੁੱਢਲੀ ਕ੍ਰਾਈਮ ਸੀਨ ਤੋਂ ਇਹ ਪਾਇਆ ਗਿਆ ਕਿ ਜਿਹੜੀ ਲੜਕੀ ਰਿਤਿਕਾ ਗੋਇਲ ਹੈ, ਇਸ ਦਾ ਜਿਹੜਾ ਕਤਲ ਕੀਤਾ ਗਿਆ, ਤੇ ਇਸ ਸੰਬੰਧ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.